ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਈ ਦਰਾਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਮੇਰੇ ਖਿਆਲ ਨਾਲ ਇੱਕ ਬਿਨਾਂ ਗੱਲ ਤੋਂ ਮੁੱਦਾ ਬਣਾ ਕੇ ਜਾਂ ਕੋਈ ਜਿਹੜੀ ਪਾਰਟੀ ਦੇ ਵਿੱਚ ਰਹਿ ਕੇ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ, ਉਹ ਅੱਜ ਲੋਕਾਂ 'ਚ ਜਾ ਕੇ ਕਰ ਰਹੇ ਹੈ। ਜਿਹੜਾ ਪਿੱਛੇ ਇਹਨਾਂ ਦੀਆਂ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਉਹ ਤੁਹਾਡੇ ਸਾਹਮਣੇ ਆ ਜਾਣਾ ਔਰ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਹੈ ਕਿ ਪਿੱਛੇ ਕਿਹੜੀ ਤਾਕਤ ਇਹਨਾਂ ਦੇ ਕੰਮ ਕਰ ਰਹੀ ਹੈ। ਨਵਾਂ ਅਕਾਲੀ ਦਲ ਕਿਹਦੇ ਕਹਿਣ 'ਤੇ ਖੜ੍ਹਾ ਹੋ ਰਿਹਾ, ਉਹ ਸਾਰਾ ਕੁਝ ਸਾਹਮਣੇ ਆ ਜਾਣਾ।
ਕਾਰਨ ਕੀ ਸਮਝਦੇ ਹੋ, ਅਚਾਨਕ ਇਸ ਤਰੀਕੇ ਦੇ ਨਾਲ ਏਡੇ ਸੀਨੀਅਰ ਲੀਡਰ ਜਿਹੜੇ ਉਹ ਬਾਗੀ ਹੋ ਜਾਣ?
ਦਿੱਲੀ ਦੀਆਂ ਤਾਕਤਾਂ ਉਹ ਲੱਗੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਈ ਦਰਾਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹ ਪੂਰਾ ਮੈਟਰ ਜਿਹੜਾ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਦਿਨ ਪ੍ਰਤੀ ਦਿਨ ਕੋਈ ਨਾ ਕੋਈ ਨਵੀਂ ਪ੍ਰਤੀਕਿਰਿਆ ਜਿਹੜੀ ਉਹ ਸਾਹਮਣੇ ਆ ਰਹੀ ਹੈ। ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਜਾਂਦਾ ਹੈ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ, ਮੇਰੇ ਨਾਲ ਹਾਲੇ ਤੱਕ ਕਿਸੇ ਨੇ ਗੱਲ ਨਹੀਂ ਕੀਤੀ, ਜੇਕਰ ਮੈਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਜੇਕਰ ਕੋਈ ਗੱਲ ਕਰੇਗਾ ਤਾਂ ਮੈਂ ਨਾ ਵੀ ਨਹੀਂ ਕਰੂੰਗਾ। ਕੀ ਕੁਛ ਜਿਹੜਾ ਹੈ ਅਕਾਲੀ ਦਲ ਦੇ ਪੱਖ ਦਾ ਕੀ ਇਹਦੇ ਉੱਤੇ ਬਿਆਨ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਪਰਮਿੰਦਰ ਸੋਹਾਣਾ ਜੀ ਨੇ। ਪਰਮਿੰਦਰ ਜੀ, ਕਿਵੇਂ ਦੇਖ ਰਹੇ ਹੋ ਇਹ ਜਿਹੜਾ ਲਗਾਤਾਰ ਵਿਵਾਦ ਹੈ ਜਿਹੜਾ ਵੱਧਦਾ ਜਾ ਰਿਹਾ ਹੈ, ਬਾਗੀ ਧੜਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਿਆ?
ਦੇਖੋ ਜੀ, ਬਾਗੀ ਧੜਾ ਜਿਸ ਤਰ੍ਹਾਂ ਚੱਲ ਰਿਹਾ ਅਤੇ ਅੱਜ ਉਹਨਾਂ ਨੇ ਇੱਕ ਨਵਾਂ ਵੀ ਮਾਫੀ ਦੀ ਗੱਲ ਲੈ ਕੇ ਅੱਜ ਦਰਬਾਰ ਸਾਹਿਬ ਪਹੁੰਚੇ ਹੈ। ਦੇਖੋ, ਮਾਫੀ ਜੇ ਗੱਲ ਕਰੀਏ ਇਹਨਾਂ ਲੀਡਰਾਂ ਦੀ ਤਾਂ ਮੇਰੇ ਖਿਆਲ ਨਾਲ ਇੱਕ ਬਿਨਾਂ ਗੱਲ ਤੋਂ ਮੁੱਦਾ ਬਣਾ ਕੇ ਜਾਂ ਕੋਈ ਜਿਹੜੀ ਪਾਰਟੀ ਦੇ ਵਿੱਚ ਰਹਿ ਕੇ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ, ਉਹ ਅੱਜ ਲੋਕਾਂ 'ਚ ਜਾ ਕੇ ਕਰ ਰਹੇ ਹੈ, ਜਿਸ ਕਾਰਨ ਅੱਜ ਪਾਰਟੀ ਦੇ ਅਕਸ ਨੂੰ ਢਾਹ ਲੱਗ ਰਹੀ ਹੈ। ਢਾਹ ਦੇ ਜ਼ਿੰਮੇਵਾਰ ਇਹ ਨੇ ਜਿਹੜੇ ਬਾਗੀ ਧੜਾ, ਇਹਨਾਂ ਨੇ ਪਾਰਟੀ ਪਲੇਟਫਾਰਮ ਤੋਂ ਬਾਹਰ ਜਾ ਕੇ ਗੱਲਾਂ ਸ਼ੁਰੂ ਕੀਤੀਆਂ ਅਤੇ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ ਕਿ ਜਿਹੜਾ ਪੰਜਾਬ ਦੇ ਲੋਕ ਨੇ, ਕਿਉਂਕਿ ਇਹ ਜਿਹੜਾ ਪਿੱਛੇ ਇਹਨਾਂ ਦੀਆਂ ਕਿਹੜੀਆਂ ਤਾਕਤਾਂ ਕੰਮ ਕਰ ਰਹੀਆਂ ਨੇ, ਉਹ ਤੁਹਾਡੇ ਸਾਹਮਣੇ ਆ ਜਾਣਾ ਔਰ ਪੰਜਾਬ ਦੇ ਲੋਕ ਭਲੀ ਭਾਂਤ ਜਾਣੂ ਹੈ ਕਿ ਪਿੱਛੇ ਕਿਹੜੀ ਤਾਕਤ ਇਹਨਾਂ ਦੇ ਕੰਮ ਕਰ ਰਹੀ ਹੈ ਔਰ ਕੌਣ ਇਹਨਾਂ ਨੂੰ ਇਹ ਕਹਿ ਰਿਹਾ ਵੀ ਤੁਸੀਂ ਨਵਾਂ ਅਕਾਲੀ ਦਲ ਖੜ੍ਹਾ ਕਰੋ। ਉਹ ਨਵਾਂ ਅਕਾਲੀ ਦਲ ਕਿਹਦੇ ਕਹਿਣ 'ਤੇ ਖੜ੍ਹਾ ਹੋ ਰਿਹਾ, ਉਹ ਸਾਰਾ ਕੁਝ ਸਾਹਮਣੇ ਆ ਜਾਣਾ।
ਨਹੀਂ, ਪ੍ਰੋਫੈਸਰ ਚੰਦੂ ਮਾਜਰਾ ਹੋਰਾਂ ਨੂੰ ਅਸੀਂ ਵੇਖੀਏ, ਉਹਨਾਂ ਦੇ ਲਈ ਬਾਦਲ ਸਾਹਿਬ ਖੁਦ ਚੋਣ ਪ੍ਰਚਾਰ ਕਰਦੇ ਰਹੇ ਆ, ਹਰ ਰੈਲੀ ਦੇ ਵਿੱਚ ਉਹਨਾਂ ਦੇ ਨਾਲ ਰਹੇ ਆ। ਫਿਰ ਇਹ ਜਿਹੜੀਆਂ ਮਾਫੀਆਂ ਹੁਣ ਮੰਗੀਆਂ ਜਾ ਰਹੀਆਂ, ਇਹ ਅਕਾਲੀ ਦਲ ਦੇ ਵਿੱਚ ਰਹਿ ਕੇ ਕਿਉਂ ਨਹੀਂ ਮੰਗੀਆਂ ਗਈਆਂ?
ਦੇਖੋ, ਚੰਦੂ ਮਾਜਰਾ ਸਾਹਿਬ ਦੀ ਰਹੀ ਗੱਲ, ਚੰਦੂ ਮਾਜਰਾ ਸਾਹਿਬ ਨੇ ਜਿੱਥੋਂ ਵੀ ਬਾਦਲ ਸਾਹਿਬ ਨੂੰ, ਭਾਵੇਂ ਉਹ ਲਹਿਰਾ ਗਾਗਾ ਤੋਂ ਚੋਣ ਲੜੀ ਹੋਵੇ ਜਾਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ MLA ਦੀ ਚੋਣ ਲੜੀ ਹੋਵੇ ਜਾਂ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜੀ ਜਾਂ ਉਹ ਤੋਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੀ, ਸਾਰੀਆਂ ਟਿਕਟਾਂ ਆਪਣੀ ਮਰਜ਼ੀ ਮੁਤਾਬਕ ਚੰਦੂ ਮਾਜਰਾ ਸਾਹਿਬ ਨੇ ਲਈਆਂ ਔਰ ਜਿੱਥੋਂ ਟਿਕਟ 'ਤੇ ਇਹਨਾਂ ਨੇ ਉਂਗਲੀ ਰੱਖੀ ਵੀ ਮੈਂ ਇਸ ਹਲਕੇ ਤੋਂ ਚੋਣ ਲੜੀ ਹੈ, ਉਸ ਹਲਕੇ ਤੋਂ ਚੋਣ ਲੜਦੇ ਰਹੇ। ਅਤੇ ਅੱਜ ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜੀ ਮਾਫੀ ਤਾਂ ਇਹਨਾਂ ਨੂੰ ਪਹਿਲਾਂ ਮੰਗਣੀ ਸੀਗੀ, ਚਾਹੀਦੀ ਸੀਗੀ, ਜਦੋਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਉਸ ਸਮੇਂ ਮਿਨਿਸਟਰ ਸੀਗੇ, ਮੰਤਰੀ ਸੀਗੇ, ਸਹਿਕਾਰਤਾ ਮੰਤਰੀ ਬਰਨਾਲਾ ਸਰਕਾਰ 'ਚ। ਸੋ ਅੱਜ ਪਤਾ ਨਹੀਂ ਕਿਹੜੀ ਗੱਲੋਂ ਮਾਫੀਆਂ ਮੰਗਦੇ ਫਿਰ ਰਹੇ ਆ।
ਕਾਰਨ ਕੀ ਸਮਝਦੇ ਹੋ, ਅਚਾਨਕ ਇਸ ਤਰੀਕੇ ਦੇ ਨਾਲ ਏਡੇ ਸੀਨੀਅਰ ਲੀਡਰ ਜਿਹੜੇ ਉਹ ਬਾਗੀ ਹੋ ਜਾਣ?
ਦੇਖੋ, ਇਹਦੇ ਪਿੱਛੇ ਤਾਂ ਮੈਂ ਤਾਂ ਇਹੀ ਕਹੂੰਗਾ ਕਿ ਜਿਹੜੀਆਂ ਦਿੱਲੀ ਦੀਆਂ ਤਾਕਤਾਂ ਲੱਗੀਆਂ ਹੋਈਆਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ, ਔਰ ਉਹਨਾਂ ਤਾਕਤਾਂ ਦਾ ਇਹਨਾਂ 'ਤੇ ਹੱਥ ਹੈ, ਔਰ ਉਹ ਤਾਕਤਾਂ ਹੀ ਇਹਨਾਂ ਨੂੰ ਇਹ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਹੈ ਧੜੇਬਾਜ਼ੀ, ਗੁੱਟਬੰਦੀ ਬਣਾ ਕੇ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ।
ਅਕਾਲੀ ਦਲ ਤਾਂ ਪਹਿਲਾਂ ਹੀ ਇੱਕ ਖੁੰਝੇ ਲੱਗਿਆ ਹੋਇਆ ਹੈ, ਚਾਹੇ ਪੰਜਾਬ ਦੀ ਜਨਤਾ ਨੇ ਲਾਇਆ, ਚਾਹੇ ਜੋ ਵੀ ਕਾਰਨ ਰਹੇ, ਪਰ ਜੇਕਰ ਇਦਾਂ ਦੇ ਆਪਸ ਦੇ ਵਿੱਚ ਹੀ ਮਨਮੁਟਾਵ ਚੱਲਦੇ ਰਹੇ, ਇਦਾਂ ਆਪਸ ਦੇ ਵਿੱਚ ਦਰਾਰਾਂ ਪੈਂਦੀਆਂ ਰਹੀਆਂ, ਤਾਂ ਲੱਗਦਾ ਹੈ ਕਿ ਅਕਾਲੀ ਦਲ ਮੁੜ ਤੋਂ ਸੁਰਜੀਤ ਹੋ ਪਾਏਗੀ?
ਬਿਲਕੁਲ ਜੀ, ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪੰਜਾਬ ਦੀ ਖੇਤਰੀ ਪਾਰਟੀ ਹੈ ਜਿਹਨੇ ਪੰਜਾਬ ਔਰ ਪੰਜਾਬੀਅਤ ਦਾ ਭਲਾ ਕੀਤਾ ਔਰ ਪੰਜਾਬ ਨੂੰ ਹੀ ਅੱਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜੇ ਹੈਗਾ ਤਾਂ ਉਹ ਪੰਜਾਬੀਆਂ ਦੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਔਰ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਅਤੇ ਜਿਹੜੇ ਅੱਜ ਇਹ ਬਾਗੀ ਧੜਾ ਜਿਹੜਾ, ਇਹਦਾ ਵੀ ਰੋਲ ਤੁਹਾਡੇ ਸਾਹਮਣੇ ਆ ਜਾਣਾ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਹੁਤ ਤਕੜਾ। ਸਮੇਂ-ਸਮੇਂ ਸਿਰ ਪਹਿਲਾਂ ਵੀ ਇਹ ਹੁੰਦੇ ਆਏ, ਪਹਿਲਾਂ ਵੀ ਅਕਾਲੀ ਦਲ ਤੋਂ ਵੱਖ ਹੋ ਕੇ ਧੜੇ ਬਣਦੇ ਰਹੇ ਔਰ ਫਿਰ ਕੁਝ ਸਮੇਂ ਬਾਅਦ ਉਹ ਫੇਰ ਵਾਪਸ ਆ ਕੇ ਅਕਾਲੀ ਦਲ ਦੇ ਵਿੱਚ ਆਉਂਦੇ ਗਏ ਆ, ਅਤੇ ਇਹ ਉਹ ਦਿਨ ਵੀ ਦੂਰ ਨਹੀਂ ਜਦੋਂ ਇਹ ਵੀ ਧੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਏਗਾ।
ਪਰਮਿੰਦਰ ਜੀ, ਝੁੰਦਾ ਕਮੇਟੀ ਦੀ ਰਿਪੋਰਟ ਦਾ ਹਵਾਲਾ ਦਿੱਤਾ ਜਾ ਰਿਹਾ, ਕੀ ਉਸ ਰਿਪੋਰਟ ਦੇ ਵਿੱਚ ਕੀ ਵਾਕਈ ਇਹ ਮੈਂਸ਼ਨ ਸੀ ਕਿ 10 ਸਾਲ ਤੋਂ ਬਾਅਦ ਵੱਧ ਜਿਹੜਾ ਕੋਈ ਪ੍ਰਧਾਨ ਨਹੀਂ ਰਹੇਗਾ, ਜਾਂ ਹੋਰ ਕੀ ਕੁਝ ਉਸ ਦੇ ਵਿੱਚ ਸੀਗਾ, ਤੇ ਕੀ ਉਹਦੇ ਵਿੱਚ ਇਹ ਸੀਗਾ ਅਮੈਂਡਮੈਂਟ ਕੀਤੀ ਜਾ ਸਕਦੀ ਹੈ ਸਮੇਂ ਦੇ ਅਕੋਰਡਿੰਗ, ਸਿਚੁਏਸ਼ਨ ਦੇ ਅਕੋਰਡਿੰਗ?
ਦੇਖੋ ਜੀ, ਝੁੰਦਾ ਕਮੇਟੀ ਸੀਗੀ, ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਜਾ ਕੇ ਸਾਡੇ ਲੀਡਰ ਸਾਹਿਬਾਨ ਨੇ ਵਰਕਰਾਂ ਦੀ ਜਾਂ ਆਗੂ ਸਾਹਿਬਾਨ ਦੀ ਰਾਏ ਲਈ, ਉਹਦੇ 'ਚ ਬਹੁਤ ਸਾਰੇ ਵਿਚਾਰ ਆਏ ਔਰ ਉਹ ਲਾਗੂ ਵੀ ਹੋਏ। ਇੱਕ ਪਰਿਵਾਰ ਇੱਕ ਟਿਕਟ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਲਾਗੂ ਕੀਤਾ। ਲੜਨ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਫਿਰੋਜ਼ਪੁਰ ਤੋਂ ਚੋਣ ਲੜ ਸਕਦੇ ਸੀਗੇ, ਕਿਉਂ ਨਹੀਂ ਲੜੇ? ਕਿਉਂਕਿ ਝੁੰਦਾ ਕਮੇਟੀ ਦੀ 'ਚ ਇਹ ਸੀਗਾ। ਅਤੇ ਦੂਜਾ ਰਿਹਾ ਯੂਥ ਅਕਾਲੀ ਦਲ ਨੂੰ ਕੋਰ ਕਮੇਟੀ ਦਾ ਮੈਂਬਰ ਬਣਾਉਣਾ, ਉਹਦਾ ਹਿੱਸਾ, ਅਤੇ ਇਸਤਰੀ ਅਕਾਲੀ ਦਲ ਦੀ ਜਿਹੜਾ ਪ੍ਰਧਾਨ ਹੈ ਉਹਨੂੰ ਉਸ ਕੋਰ ਕਮੇਟੀ ਦਾ ਮੈਂਬਰ ਬਣਾਉਣਾ, ਉਹ ਵੀ ਉਸਦਾ ਹਿੱਸਾ। ਸੋ ਹੋਰ ਬਹੁਤ ਸਾਰੀਆਂ ਜਿਹੜੀਆਂ ਦੇਖੋ ਉਹਦੇ 'ਚ ਜਿਹੜੇ ਸੁਝਾਅ ਆਏ ਸੀਗੇ ਉਹ ਲਾਗੂ ਹੋਏ ਆ ਕਿਸੇ ਹੱਦ ਤੱਕ। ਪਰ ਜਿਹੜੀ ਇਹ ਨਵੀਂ ਗੱਲ ਕਹਿ ਰਹੇ ਹਾਂ ਕਿ ਉਹਦੇ 'ਚ ਸੀਗਾ ਵੀ ਪਾਰਟੀ ਪ੍ਰਧਾਨ ਨੂੰ ਚੇਂਜ ਕੀਤਾ ਜਾਵੇ, ਕਿਤੇ ਵੀ ਨਹੀਂ ਹੈਗਾ। ਜਿਹੜਾ ਅਸੀਂ ਸੁਣਿਆ, ਵੈਸੇ ਦੇਖੀ ਨਹੀਂ, ਤੁਹਾਡੇ ਸਾਹਮਣੇ ਹੀ ਆ ਜਾਣੀ ਰਿਪੋਰਟ ਵੀ, ਹੌਲੀ ਹੌਲੀ ਜਨਤਕ ਹੋਏਗੀ, ਸਾਰਾ ਕੁਝ ਹੋਏਗਾ। ਪਰ ਕਿਉਂਕਿ ਅੰਦਰ ਆ ਕੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਅੰਦਰ ਆ ਕੇ ਤਾਂ ਬਸ ਵੀ ਇਹ ਗੱਲ ਇਹਨਾਂ ਨੇ ਕਰੀਓ ਨਹੀਂ ਕਦੇ ਵੀ ਕੋਈ ਜੇ ਕੋਈ ਤੁਹਾਨੂੰ ਕੋਈ ਗੱਲਬਾਤ ਹੈ ਕਿ ਅੰਦਰ ਬੈਠ ਕੇ ਕਰੋ। ਜਿੱਥੋਂ ਤੱਕ ਅਸੀਂ ਸਾਡੇ ਸੁਣਨ 'ਚ ਆਇਆ ਵੀ ਇਹਨਾਂ ਨੇ ਕੋਈ ਵੀ ਗੱਲ ਟੇਬਲ 'ਤੇ ਕਰਨ ਦੀ ਬਜਾਏ ਉਹਨਾਂ ਨੂੰ ਜਨਤਕ ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਜਾਂ ਪ੍ਰੈਸ 'ਚ ਜਾ ਕੇ ਗੱਲਾਂ ਕਰਦੇ ਰਹੇ, ਜਿਸ ਕਾਰਨ ਪਾਰਟੀ ਦਾ ਨੁਕਸਾਨ ਹੋਇਆ।
ਇਹ ਬਾਗੀ ਚਿੰਗਾਰੀ ਸੁਲਗਣੀ ਕਦੋਂ ਸ਼ੁਰੂ ਹੋਈ? ਕਿ ਕਿਸੇ ਨੂੰ ਕੋਈ ਭੇਤ ਹੀ ਨਹੀਂ ਲੱਗਿਆ ਅਕਾਲੀ ਦਲ ਦੇ ਵਿੱਚ ਕਿ ਇਹੋ ਜਿਹਾ ਵੀ ਕੁਝ ਕੋਈ ਧੜਾ ਕਿ ਇਕੱਠਾ ਹੋ ਰਿਹਾ?
ਦੇਖੋ, ਇਹ ਤਾਂ ਬਹੁਤ ਦੇਰ ਦਾ ਚੱਲ ਰਿਹਾ ਸੀਗਾ। ਜਿਹੜੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ, ਉਹਨਾਂ ਦਾ ਇਹ ਟਾਰਗੇਟ ਇਹ ਸੀਗਾ ਵੀ ਕਿਵੇਂ ਨਾ ਕਿਵੇਂ ਸ਼੍ਰੋਮਣੀ ਅਕਾਲੀ ਦਲ 'ਚ ਦਰਾੜ ਪਵੇ, ਕਿਵੇਂ ਨਾ ਕਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਵੱਖ ਕੀਤਾ ਜਾਵੇ, ਕਿ ਕਮਜ਼ੋਰ ਪ੍ਰਧਾਨ ਬਣਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਮੁਤਾਬਕ ਚਲਾਉਣ ਦੀ ਜਿਹੜੀ ਸਾਜ਼ਿਸ਼ ਹੈ ਉਹ ਹੁਕਮਰਾਨ ਧਿਰ ਕਰ ਰਹੀ ਹੈ, ਜਿਹੜਾ ਕਿ ਪੰਜਾਬ ਦੇ ਲੋਕ ਜਾਂ ਪੰਜਾਬੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ। ਪੰਜਾਬ ਵਾਸਤੇ ਜਿੰਨੀ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਹੈ। ਔਰ ਇਹ ਜਿਹੜੀਆਂ ਦਿੱਲੀ ਦੀਆਂ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਦਿੱਲੀ ਤੋਂ, ਉਹ ਕਾਮਯਾਬ ਨਹੀਂ ਹੋਣਗੀਆਂ।
ਅੱਛਾ, ਵਿਰੋਧੀ ਧੜੇ ਨੇ ਕੋਈ ਦੱਸਿਆ ਕਿ ਕੌਣ ਹੋ ਸਕਦਾ ਹੈ? ਜੇਕਰ ਬਾਦਲ ਸਾਹਿਬ ਨੂੰ ਹਟਾਉਣਾ ਹੈ ਪ੍ਰਧਾਨਗੀ ਤੋਂ, ਤਾਂ ਉਹਨਾਂ ਨੇ ਆਪਦਾ ਪ੍ਰਧਾਨਗੀ ਦੇ ਲਈ ਕੋਈ ਪ੍ਰਸਤਾਵ ਪੇਸ਼ ਕੀਤਾ ਕਿ ਇਸ ਬੰਦੇ ਨੂੰ ਬਣਾਇਆ ਜਾਏ?
ਦੇਖੋ ਜੀ, ਇੱਥੇ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਉਹਨਾਂ ਨੇ ਕੋਈ ਗੱਲ ਹੀ ਨਹੀਂ ਕਰੀ ਇੱਦਾਂ ਦੀ ਪ੍ਰਧਾਨਗੀ ਵਾਲੀ ਜਾਂ ਹੋਰ। ਉਹ ਤਾਂ ਬਾਹਰ ਜਾ ਕੇ ਉਹਨਾਂ ਨੇ ਗੱਲਾਂ ਬਣਾ ਲਈਆਂ ਜੀ ਵੀ ਪ੍ਰਧਾਨ ਆਏ ਹੈ, ਝੁੰਦਾ ਕਮੇਟੀ 'ਚ ਕਿਤੇ ਨਹੀਂ ਪ੍ਰਧਾਨ ਜੀ ਬਾਰੇ ਲਿਖਿਆ ਵੀ ਪ੍ਰਧਾਨ ਚੇਂਜ ਕਰਨੇ ਆ। ਉਹ ਤਾਂ ਤੁਸੀਂ ਇਹ ਦੇਖੋ ਵੀ ਇੱਕ ਜਿਹੜਾ ਪਾਰਟੀ ਪ੍ਰਧਾਨ ਹੈ ਉਹ ਆਪਣਾ ਮੈਂਬਰ ਪਾਰਲੀਮੈਂਟ ਜਿੱਤ ਕੇ ਆ ਰਿਹਾ, ਜਿਹੜੇ ਦੂਜੇ ਜਿਹੜੇ ਅੱਜ ਚੈਲੰਜ ਕਰ ਰਹੇ ਹੈ ਉਹਨਾਂ ਦੇ ਹਲਕਿਆਂ ਦੀ ਤੁਸੀਂ ਸਥਿਤੀ ਦੇਖੋ ਨਾ ਵੀ ਕਿੱਥੋਂ ਕਿੰਨੀ ਵੋਟ ਪਈ, ਕਿਵੇਂ ਪਈ, ਉਹ ਤੁਹਾਡੇ ਸਾਹਮਣੇ, ਠੀਕ ਹੈ ਨਾ।
ਪੂਰਾ ਪੋਲੀਟੀਕਲ ਬੈਕ।
ਜਿਹੜਾ ਜਿੱਤ ਗਿਆ ਉਹਨੂੰ ਤੁਸੀਂ ਚੈਲੰਜ ਕਰ ਰਹੇ ਹੋ, ਠੀਕ ਹੈ ਨਾ। ਦੇਖੋ, ਦੋ ਹਲਕੇ ਸੀਗੇ, ਬੀਬਾ ਜੀ ਵਾਲਾ ਅਸੀਂ ਜਿੱਤੇ ਅਤੇ ਦੂਜਾ ਫਿਰੋਜ਼ਪੁਰ, ਉਹਦੇ 'ਚ ਵੀ ਬੜੇ ਘੱਟ ਮਾਰਜਨ ਨਾਲ ਹਾਰ ਹੋਈ ਹੈ, ਠੀਕ ਹੈ ਨਾ। ਜਿਹੜੇ ਅੱਜ ਪ੍ਰਧਾਨਗੀਆਂ ਦੀਆਂ ਗੱਲਾਂ ਕਰ ਰਹੇ ਆ, ਉਹਨਾਂ ਦੇ ਹਲਕਿਆਂ ਦਾ ਰਿਜ਼ਲਟ ਦੇਖੋ ਤੁਸੀਂ ਜਾ ਕੇ, ਤੁਹਾਨੂੰ ਪਤਾ ਲੱਗ ਜੂ ਕਿ ਜਿੱਥੋਂ ਚੋਣ ਲੜ ਰਹੇ ਹੈ, ਜਿੱਥੇ ਉਹਨਾਂ ਦਾ ਆਪਣਾ ਘਰ ਹੈ, ਉਸ ਬੂਥ 'ਚੋਂ 27 27 30 30 ਵੋਟਾਂ ਨਿਕਲਣੀਆਂ, ਠੀਕ ਹੈ ਨਾ। ਉਹ ਇਸ ਕਰਕੇ ਜਿਹੜੇ ਇਹ ਆਗੂ ਹੈ, ਲੋਕਾਂ ਦੇ ਨਕਾਰੇ ਹੋਏ ਆਗੂ ਇਕੱਠੇ ਹੋ ਗਏ ਅਤੇ ਆਉਣ ਵਾਲੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਹੋਰ ਤਕੜਾ ਹੋ ਕੇ ਨਿਕਲੇਗਾ।
ਅੱਛਾ, ਕੋਈ ਚਿਹਰਾ ਲੱਗਦਾ ਹੈ ਪਰਮਿੰਦਰ ਜੀ, ਆਖਰੀ ਸਵਾਲ, ਕੋਈ ਚਿਹਰਾ ਲੱਗਦਾ ਹੈ ਜੇਕਰ ਐਟ the and Shiromani Akali Dal ਨੂੰ ਬਚਾਉਣ ਦੇ ਲਈ ਪ੍ਰਧਾਨ ਬਦਲਣ ਦੀ ਨੌਬਤ ਆ ਵੀ ਜਾਂਦੀ ਹੈ, ਬਦਲਣਾ ਵੀ ਪਏ, ਤਾਂ ਕੌਣ ਉਹ ਸੈਕਿੰਡ ਜਾਂ ਥਰਡ ਨੰਬਰ ਤੇ ਉਹ ਪਰਸਨ ਹੈਗਾ ਜਿਹੜਾ ਕਿ ਪ੍ਰਧਾਨਗੀ ਸੰਭਾਲ ਸਕਦਾ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲ ਸਕਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ, ਕਿਉਂਕਿ ਸਾਡੇ ਪ੍ਰਧਾਨ ਜੀ ਕੋਲੇ ਵਿਜ਼ਨ ਹੈ। ਜੇ ਤੁਸੀਂ ਅੱਜ ਡਿਵੈਲਪਮੈਂਟ ਦੀ ਗੱਲ ਕਰੋ ਜਾਂ ਜਿੰਨੀ ਪੰਜਾਬ ਦੇ ਵਿੱਚ ਜੇ ਅੱਜ ਫੋਰ ਲੇਨ ਸੜਕਾਂ ਬਣੀਆਂ, ਜੇ ਅੱਜ ਏਅਰਪੋਰਟ ਆਏ, ਜਾਂ ਕਿਉਂਕਿ ਇੱਕ ਤੁਹਾਨੂੰ ਵਿਜ਼ਨਰੀ ਪ੍ਰਧਾਨ ਜਾਂ ਤੁਹਾਡਾ ਜਿਹੜਾ ਲੀਡ ਕਰਨ ਵਾਲਾ ਚਾਹੀਦਾ, ਉਹ ਸਰਦਾਰ ਸੁਖਬੀਰ ਸਿੰਘ ਜੀ ਤੋਂ ਬਿਨਾਂ ਕੋਈ ਵੀ ਸਾਡੇ ਕੋਲ ਅਜਿਹਾ ਚਿਹਰਾ ਨਹੀਂ ਹੈ ਜਿਹੜਾ ਪ੍ਰਧਾਨਗੀ ਦੇ ਕਾਬਲ ਹੋਵੇ। ਪਰ ਕਿਉਂਕਿ ਦੂਜੀ ਗੱਲ ਇਹ ਹੈ ਵੀ ਜਿਹੜੀ ਅੱਜ ਪੰਜਾਬ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੈ, ਉਹ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਰੋਧ ਨਹੀਂ ਹੈ, ਉਹ ਸਾਡੇ ਲੀਡਰ ਉਹਨਾਂ ਦਾ ਵਿਰੋਧ ਹੈ ਜਿਹੜੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਵਿਰੋਧ ਕਰ ਰਹੇ ਹੈ। ਤੁਸੀਂ ਦੇਖਿਓ ਆਉਣ ਵਾਲੇ ਦਿਨਾਂ 'ਚ ਕਿ ਅਕਾਲੀ ਦਲ ਹੋਰ ਤਕੜਾ ਹੋਏਗਾ।
ਅੱਛਾ, ਜਥੇਦਾਰ ਸਾਹਿਬ ਇਹ ਕਿਉਂ ਬਿਆਨ ਦੇ ਰਹੇ ਆ ਫਿਰ? ਕਹਿੰਦੇ ਮੇਰੇ ਨਾਲ ਹਾਲੇ ਗੱਲ ਨਹੀਂ ਹੋਈ, ਪਰ ਜੇ ਮੈਨੂੰ ਪ੍ਰਧਾਨ ਬਣਾਉਣਾ ਚਾਹਣ ਮੈਂ ਤਾਂ ਤਿਆਰ ਹਾਂ।
ਦੇਖੋ, ਜਥੇਦਾਰ ਸਾਹਿਬ ਬੜੀ ਉੱਚੀ ਹਸਤੀ ਨੇ, ਤਾਂ ਪਤਾ ਨਹੀਂ ਉਹ ਕਿਸ ਗੱਲ ਤੋਂ ਕਹਿ ਰਹੇ ਹੈ। ਮੈਂ ਉਹ 'ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹ ਇੱਕ ਤਖਤ 'ਤੇ ਬੈਠੇ ਨੇ, ਸਾਡੀ ਉਹ ਮਾਣ ਮਰਿਆਦਾ ਔਰ ਵੱਡੇ ਉੱਚ ਅਹੁਦੇ 'ਤੇ ਬੈਠੇ ਨੇ, ਅਸੀਂ ਉਸਦਾ ਸਤਿਕਾਰ ਕਰਦੇ ਹਾਂ। ਉਹ ਜਥੇਦਾਰ ਸਾਹਿਬ ਨੂੰ ਪਤਾ ਹੋਏਗਾ ਕਿ ਉਹਨਾਂ ਨਾਲ ਕੀ।
ਲੱਗਦਾ ਹੈ ਕਿ ਇੱਕ ਉਸ ਮਾਨ ਮਰਿਆਦਾ ਵਾਲੀ ਜਗ੍ਹਾ ਤੇ ਬੈਠੇ ਬੰਦੇ ਨੂੰ ਇਦਾਂ ਸਿਆਸਤ ਬਾਰੇ ਇਦਾਂ ਕੋਈ ਇਨਵੋਲਵਮੈਂਟ ਇਦਾਂ ਦੀ ਹੋਣੀ ਚਾਹੀਦੀ ਉਹਨਾਂ ਦੀ?
ਨਹੀਂ, ਉਹਨਾਂ ਨੇ ਤਾਂ ਇਹੀ ਕਿਹਾ, ਮੈਂ ਚਿੰਤਤ ਹਾਂ ਵੀ ਸ਼੍ਰੋਮਣੀ ਅਕਾਲੀ ਦਲ 'ਚ ਜੇ ਧੜੇਬੰਦੀ, ਜੇ ਇੱਕ ਕਮਰੇ 'ਚ ਬੈਠ ਕੇ ਗੱਲ ਕਰੋ ਜਾਂ ਤੁਸੀਂ ਵੀ ਕੋਈ ਗੱਲ 'ਤੇ ਫੈਸਲਾ ਕਰਨਾ ਚਾਹੋ, ਮੈਂ ਇੱਕ ਧੜੇ, ਉਹਨਾਂ ਨੇ ਕਿਹਾ ਮੈਂ ਇੱਕ ਧੜੇ ਦੀ ਅਗਵਾਈ ਨਹੀਂ ਕਰ ਸਕਦਾ, ਜੇ ਸਮੁੱਚਾ ਪੰਥ ਕਹੇ ਤਾਂ ਮੈਂ ਅਗਵਾਈ ਕਰਨ ਨੂੰ ਤਿਆਰ ਹਾਂ, ਠੀਕ ਹੈ ਨਾ। ਪਰ ਦੇਖੋ, ਉਹ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਰਹੇ, ਅੱਜ ਤੱਕ ਦਮਦਮਾ ਸਾਹਿਬ ਦੇ ਜਥੇਦਾਰ ਨੇ, ਅਤੇ ਉਹਨਾਂ ਦਾ ਸਤਿਕਾਰ ਕਰਦੇ ਹਾਂ।
ਬਿਲਕੁਲ, ਪਰਮਿੰਦਰ ਸੋਹਾਣਾ ਸਾਡੇ ਨਾਲ ਸੀ। ਜ਼ਰੂਰ ਕਿਹਾ ਗਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ, ਸੁਖਬੀਰ ਬਾਦਲ ਜੀ ਦਾ ਜੋ ਵਿਜ਼ਨ ਹੈ, ਅਜਿਹੇ ਵਿਜ਼ਨ ਵਾਲਾ ਕੋਈ ਸ਼ਖਸ ਹੀ ਨਹੀਂ ਹੈਗਾ ਜਿਹੜਾ ਪ੍ਰਧਾਨਗੀ ਸੰਭਾਲ ਸਕੇ। ਹਾਲਾਂਕਿ ਬਾਗੀ ਧੜੇ ਦੇ ਵੱਲੋਂ ਲਗਾਤਾਰ ਆਪਣੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਖੈਰ, ਵੇਖਣਾ ਹੋਏਗਾ, ਕਿਉਂਕਿ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਜਿੱਥੇ ਮੁੜ ਸੁਰਜੀਤ ਹੋਣ ਦੀਆਂ ਗੱਲਾਂ ਕਰਦੀ ਹੈ, ਪਰ ਕਿਤੇ ਨਾ ਕਿਤੇ ਆਪਣੇ ਹੀ ਵਿੱਚੋਂ ਖੋਰੂ ਲਾ ਰਹੇ ਨੇ। ਇਹ ਕਦੋਂ ਤੱਕ ਬਰਕਰਾਰ ਰਹਿੰਦਾ ਹੈ, ਕਦੋਂ ਤੱਕ ਇਸ ਦੇ ਉੱਤੇ ਨੱਥ ਪੈਂਦੀ ਹੈ, ਇਹ ਵੇਖਣਾ ਹੋਊਗਾ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।